ਬੀਤੀ ਦੇਰ ਰਾਤ ਪੰਜਾਬ ਦੇ ਬਾਰਡਰ ਤੇ ਪਹੁੰਚੇ ਗੜ ਸ਼ੰਕਰ ਦੇ ਬੀਤ ਇਲਾਕੇ ਦੇ ਪਿੰਡ ਕੋਕੋਵਾਲ ਮਜਾਰੀ ਵਿਖੇ ਉਬਰ ਲੋਡ ਗੈਂਟਰ ਅਤੇ ਕਾਰ ਦੀ ਭਿਆਨਕ ਟੱਕਰ ਹੋ ਗਈ। ਟੱਕਰ ਇੰਨੀ ਜ਼ਬਰਦਸਤ ਹੋਈ ਕਿ ਕਾਰ ਦੇ ਪਰਚੇ ਤੱਕ ਉੱਡ ਗਏ ਅਤੇ ਕਾਰ ਦੇ ਵਿੱਚ ਸਵਾਰ ਦਿਨ ਵਿਅਕਤੀਆਂ ਵਿੱਚੋਂ ਇੱਕ ਦੀ ਮੌਤ ਹੋ ਗਈ। ਦਿਲੋਂ ਚੱਕਮੀ ਹੋ ਗਏ ਮ੍ਰਿਤਕ ਦੀ ਪਹਿਚਾਣ ਨਿਰੰਜਨ ਸਿੰਘ ਪੁੱਤਰ ਕੇਵਲ ਸਿੰਘ ਉਮਰ 55 ਸਾਲ ਜਿਹੜਾ ਕਿ ਕੋਕੋਵਾਲ ਮਜਾਰੀ ਵਿਖੇ ਆਹਤਾ ਚਲਾਉਂਦਾ ਸੀ ਜਿਸ ਦੀ ਮੌਕੇ ਤੇ ਮੌਤ ਹੋ ਗਈ।

ਸਾਡੇ ਪੂਰੇ 8:30 ਵਜੇ ਦਾ ਟਾਈਮ ਤਾਂ ਮਜਾਰੀ ਮੁੰਡਾ ਹੱਤਾ ਕਰਦਾ ਤਾਂ ਦੋ ਮੁੰਡੇ ਤਾਂ ਠੀਕ ਆ ਉਹਨਾਂ ਦਾ ਸੱਟਾਂ ਲੱਗੀਆਂ ਵਾ ਇਥੇ ਹੀ ਮੁੱਕ ਗਿਆ ਫਿਰ ਉਹ ਨੀ ਨਖਰਾਲੀ ਖਰਾਲਗੜ ਦਾ ਮੁੰਡਾ ਤਾਂ ਉਹਨਾਂ ਦਾ ਕੋਲ ਵਿਆਹ ਤਾਂ ਉਹ ਵਿਆਹ ਨੂੰ ਕਰਕੇ ਪਹਿਲਾਂ ਹੀ ਤੁਰ ਪਿਆ ਨਹੀਂ ਤਾਂ 8-9 ਵਜੇ ਆਂਦਾ ਤਾਂ ਪਹਿਲਾਂ ਹੀ ਚਲ ਗਿਆ ਉਹਦੇ ਕਰਕੇ ਉਹਦੀ ਡੈਥ ਹੋ ਗਈ ਬੜੇ ਦੁੱਖ ਵਾਲਾ ਗੱਲ ਐ ਪਈ ਜਿਹੜਾ ਇੰਨੇ ਟੇਪਰ ਇਥੇ ਚੱਲਦੇ ਬੰਦ ਹੋਣੇ ਚਾਹੀਦੇ ਇਹ ਸੜਕ 'ਤੇ ਚੱਲਣੇ ਨਹੀਂ ਚਾਹੀਦੇ ਟੱਪਰ ਸਾਡਾ ਬਹੁਤ ਨੁਕਸਾਨ ਟੱਪਰ ਕਰਦੇ ਆ ਇੱਥੇ ਹਰੇਕ ਬੰਦੇ ਦੀ ਇੱਥੇ ਇਹੋ ਅਸੀਂ ਸੁਣਦੇ ਉੱਥੇ ਐਕਸੀਡੈਂਟ ਹੋ ਗਿਆ ਉੱਥੇ ਹੋ ਗਿਆ ਇਹ ਸਾਨੂੰ ਬਹੁਤ ਪਰੇਸ਼ਾਨੀ ਟੱਪਰਾਂ ਦੀ ਟੱਪਰਾਂ ਨਾਲ ਸਾਡਾ ਡੈਥ ਹੁੰਦੀ ਇਦਾਂ ਸਾਰੇ ਸਾਰੇ ਰਾਤ ਹਾਦਸਾ ਹੋਇਆ ਨਾ ਜਿਹੜਾ ਇਹ ਹੋਇਆ ਇਹ ਇਹ ਮੁੰਡੇ ਸਿਕਨ ਰੰਜਲ ਸਿੰਘ ਪੁੱਤੋ ਕੇਵਲ ਸਿੰਘ ਖਰਾਲੀ ਤੋਂ ਇਹ ਇੱਥੇ ਆਪਣੇ ਬਾਰਡਰ 'ਤੇ ਨਾ ਪੰਜਾਬ ਬਾਰਡਰ 'ਤੇ ਮਜਰੀ ਪਿੰਡ 'ਚ ਇਹ ਹਾਦਸਾ ਕਰਦਾ ਸੀਗਾ ਤੇ ਰਾਤ ਇਹ ਆਪਣੇ ਘਰ ਨੂੰ ਆ ਰਿਹਾ ਸੀ ਤਾਂ ਇਧਰੋਂ ਗੱਡੀ ਫੱਕ ਵਾਲੀ ਗੱਡੀ ਆਈ ਮਤਲਬ ਜਿਹਦਾ ਕਹਿੰਦੇ ਆਵਰਬੋਡੀ ਜਿਹੜੀਆਂ ਗੱਡੀਆਂ ਹੁੰਦੀਆਂ ਐ ਮਤਲਬ ਲੋਡ ਹੁੰਦੀਆਂ ਤੇ ਉਹਦੇ ਵਿੱਚ ਇਹ ਗੱਡੀ ਵੱਜਣ ਕਰਕੇ ਨਾ ਇਹ ਹਾਦਸਾ ਹੋ ਗਿਆ ਮੁੰਡਾ ਤਾਂ ਉਹ ਖਤਮ ਹੋ ਗਿਆ ਥਾਂ ਤੇ ਹੋਰ ਉਹਦੇ ਨਾਲ ਦੋ ਬੰਦੇ ਸੀਗੇ ਉਹ ਇੰਜਰਡ ਹੋ ਗਏ ਸੇ ਤੇ ਇਹ ਜਿਹੜੀਆਂ ਓਵਰਲੋਡ ਗੱਡੀਆਂ ਆਣੀਆਂ ਤੇ ਹੁੰਦੀਆਂ ਤਾਂ ਕਰਦੀਆਂ ਤਾਂ ਕੰਮ ਬਹੁਤ ਖਰਾਬ ਐ ਰੋਡ ਸਾਡੀ ਛੋਟੀ ਐ ਰੋਡ ਐਡੀ ਹੈ ਨਹੀਂਗੇ ਤੇ ਜਿਸ ਤਰ੍ਹਾਂ ਕਹਲੋ ਵੀ ਸੇਫਟੀ ਕੋਈ ਨਹੀਂ ਹੈਗੀ ਆਪ ਜੀ ਸਰਕਾਰ ਤੋਂ ਮੰਗੇ ਆ ਵੀ ਲੋਕਾਂ ਦਾ ਖਿਆਲ ਕਰਨ ਫੇ ਲੋਕਾਂ ਦਾ ਮਤ ਕਿਦਾਂ ਸੇਫਟੀ ਹੋ ਸਕਦੀ ਆ ਸਰਕਾਰ ਤਾਂ ਸਰਕਾਰੀ ਆ ਨਾ ਲੋਕਾਂ ਨੇ ਸਰਕਾਰ ਨੂੰ ਚੁਣਿਆ ਆ ਜਿੱਦਾਂ ਵੀ ਆ ਪ੍ਰਸ਼ਾਸਨ ਆ ਤੇ ਉਹਨੂੰ ਮਤ ਜਨ ਹਿੱਤ ਦਾ ਪਹਿਲਾਂ ਦੇਖਣਾ ਚਾਹੀਦਾ ਨਾ ਮੈਂ ਬਾਅਦ ਵਿੱਚ ਅੰਦਰਪਾਲ ਪਿੰਡ ਕੋਕਾਲ ਮਜ਼ਾਰੀ ਸਾਨੂੰ ਕਰੀਬ 10 8-10 ਮਿੰਟ ਦੇ ਵਿੱਚ ਹੀ ਪਤਾ ਲੱਗਿਆ ਕਿ ਇੱਥੇ ਇੱਕ ਬਹੁਤ ਭਿਆਨਕ ਐਕਸੀਡੈਂਟ ਹੋਇਆ ਤੇ ਉਸੇ ਵਕਤ ਅਸੀਂ ਆਪਣੀ ਐਂਬੂਲੈਂਸ ਲੈ ਕੇ ਸਾਡੇ ਪਾਸ ਐਂਬੂਲੈਂਸ ਹੈਗੀ ਹੈ ਐਂਬੂਲੈਂਸ ਲੈ ਕੇ ਜਦੋਂ ਇੱਥੇ ਮੌਕੇ ਤੇ ਪਹੁੰਚੇ ਤੇ ਬਹੁਤ ਹੀ ਬੁਰੀ ਤਰੀਕੇ ਦੇ ਨਾਲ ਨਰਿੰਦਰ ਸਿੰਘ ਜਿਹੜਾ ਸੀ ਆਪਣੇ ਦੁਕਾਨ ਤੇ ਕੰਮ ਦਾ ਕਰਕੇ ਬਾਈਂਡਰ ਨੂੰ ਵਾਪਸ ਜਾ ਰਿਹਾ ਸੀ ਖਰਾਲਗੜ ਨੂੰ ਬਹੁਤ ਬੁਰੀ ਤਰੀਕੇ ਦੇ ਨਾਲ ਉਹ ਐਕਸੀਡੈਂਟ ਹੋਇਆ ਤੇ ਆਪਾਂ ਇਹ ਗੱਲ ਪ੍ਰਸ਼ਾਸਨ ਤੋਂ ਖਾਸ ਕਰ ਸਰਕਾਰਾਂ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜੀਆਂ ਗੱਡੀਆਂ ਓਵਰਲੋਡ ਹੋਏ ਤੇ ਜਿਹੜੇ ਟਿਪਰ ওভারਲੋਡ ਜਾਂਦੇ ਆ ਇਹਨਾਂ ਦੀ ਪਰਮਿਸ਼ਨ ਕਿਸ ਬੰਦੇ ਨੇ ਦਿੱਤੀ ਕਿ ਉਹਨਾਂ ਨੂੰ ਐਡੇ ਐਡੇ ਵੱਡੀਆਂ ਬਾਡੀਆਂ ਕਿਨੇ ਬਣਵਾਉਣ ਦੀ ਕੋਚ ਜੀ ਦਿੱਤੀ ਆ ਜੜੀਆਂ ਐਡੇ ਨੇ ਵੱਡੀਆਂ ਫੱਕ ਵਾਲੀਆਂ ਗੱਡੀਆਂ ਆਉਂਦੀਆਂ ਨੇ ਡੇਲੀ ਆਉਂਦੀਆਂ ਨੇ ਇਹ ਮੌਤ ਦਾ ਸਰਨਾਮਾ ਹੀ ਲੈ ਕੇ ਆਉਂਦੀਆਂ ਸਾਡੇ ਇਹਨਾਂ ਰੋਡਾਂ ਤੇ ਇੱਕ ਰੋਡ ਐਕਸੀਡੈਂਟ ਨਹੀਂ ਹੋਇਆ ਅਕਸਰ ਹਰ ਰੋਜ਼ ਕੋਈ ਨਾ ਕੋਈ ਬਾਪਰ ਦਾ ਸਾਡੇ ਸੜੋਡ ਤੇ ਤੇ ਅਸੀਂ ਸਰਕਾਰ ਤੋਂ ਇਹ ਗੱਲ ਦੀ ਬਕਾਇਦਾ ਮੰਗ ਕਰਦੇ ਆ ਵੀ ਇਹਨਾਂ ਸਾਡੀਆਂ ਕੀਮਤੀ ਜਾਨਾਂ ਨੂੰ ਬਚਾਇਆ ਜਾਵੇ ਇਹਨਾਂ ਤੇ ਠੱਲ ਪਾਈ ਜਾਵੇ ਇਹਨਾਂ ਦਾ ਕੋਈ ਨਾ ਕੋਈ ਉਪਰਾਲਾ ਜ਼ਰੂਰ ਕੀਤਾ ਜਾਵੇ ਓਵਰਲੋਡ ਟਿਪਰ ਚੱਲ ਆਜ ਜਿਹੜੀਆਂ ਵੱਡੀਆਂ ਗੱਡੀਆਂ ਚੱਲਦੀਆਂ ਮੈਨੂੰ ਤਾਂ ਸਭ ਤੋਂ ਵੱਡਾ ਦੁੱਖ ਇਸ ਗੱਲ ਦਾ ਹੈ ਕਿ ਇਹ ਪਾਸਿੰਗ ਕਿਸ ਬੰਦੇ ਨੇ ਕੀਤੀ ਹੈ ਕਿਹੜੇ ਆਰਟੀਓ ਨੇ ਕਿਹੜੇ ਡੀਟੀਓ ਨੇ ਕਿਹੜੀ ਸਰਕਾਰ ਨੇ ਇਸ ਗੱਡੀ ਨੂੰ ਪਾਸ ਕੀਤਾ ਜਿਹਦੀ ਾਡੀ ਬੜੀ ਬਾਡੀ ਲੱਗੀ ਹੋਈ ਹੈ ਪਹਿਲਾਂ ਤਾਂ ਉਹ ਬੰਦੇ ਹੀ ਇਸ ਗੱਲ ਦੇ ਦੋਸ਼ੀ ਹੋਣਗੇ ਆਪਾਂ ਮੰਨਾਂਗੇ ਠੀਕ ਹੈ ਤੇ ਮੌਕੇ ਤੇ ਜਾਨ ਚਲੀ ਗਈ ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਸੀ ਤੇ ਆਪਾਂ ਉਹ ਬੰਦਾ ਉਹਨਾਂ ਦੇ ਨਾਲ ਸੀ ਦਰਸ਼ਮ ਸਿੰਘ ਉਹਨਾਂ ਨੂੰ ਲੈ ਕੇ ਗਿਆ ਉਹਦੀ ਬਿਲਕੁਲ ਬਾਹ ਕ੍ਰੈਕ ਹੋ ਚੁੱਕੀ ਆ ਸਾਈਡ ਤੇ ਛੱਟ ਲੱਗੀ ਆ ਲੱਤਾਂ ਤੇ ਬਹੁਤ ਜ਼ਿਆਦਾ ਬੁਰੀ ਤਰੀਕੇ ਨਾਲ ਇੰਜਰਡ ਹੋਇਆ ਤੇ ਉਹਨਾਂ ਦੇ ਨਾਲ ਇੱਕ ਉਹਨਾਂ ਦਾ ਕੋਲ ਹੋਰ ਬੰਦਾ ਕੰਮ ਕਰਦਾ ਸੀ ਤਿੰਨ ਜਣੇ ਸੀਗੇ ਉਹਦਾ ਨਾਮ ਸ਼ਾਇਦ ਦਲਾਬਰ ਸਿੰਘ ਦਲਾਬਰ ਸਿੰਘ ਸੀ ਸ਼ਾਇਦ ਉਹ ਉਹਨਾਂ ਪਾਸ ਹੀ ਕੰਮ ਕਰਦਾ ਤਿੰਨੇ ਬੰਦੇ ਆਪਣਾ ਕੰਮਕਾਰ ਕਰਕੇ ਰੋਜੀ ਰੋਟੀ ਕਮਾ ਕੇ ਘਰ ਚੱਲੇ ਤੇ ਮੌਤ ਦਾ ਸ਼ੌਂਕ ਦਾ ਲਹਿਰ ਹੋ ਗਿਆ ਇਹਨਾਂ ਦੀ ਮਿਹਰਬਾਨੀ ਦੇ ਨਾਲ ਮੈਂ ਤਾਂ ਇਹਨਾਂ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਕਿ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖ ਕੇ ਜਦੋਂ ਆਪਾਂ ਪਰਮਿਸ਼ਨਾਂ ਦਿੰਦੇ ਆ ਬਾਡੀਆਂ ਲੱਗਣ ਦੀਆਂ ਰੋੜਾਂ ਤੇ ਜਾਣ ਦੀਆਂ ਇਹ ਕਾਮ ਹੈਲਮਟ ਵਾਲੇ ਨੂੰ ਤੇ ਤਲਾਨ ਹੁੰਦਾ ਇਹ ਆੜੇ ਆੜੇ ਬੜੇ ਲੈ ਕੇ ਗੱਡੇ ਘੁੰਮਦੇ ਆ ਇਹਨਾਂ ਦਾ ਕੋਈ ਚਲਾਨ ਨਹੀਂ ਹੁੰਦਾ ਤੇ ਮੰਗ ਕਰਦੇ ਹਾਂ ਕਿ ਇਨਾਂ ਨੂੰ ਨਿਆਂ ਦਿੱਤਾ ਜਾਵੇ ਜਿਸ ਵੀ ਬੰਦੇ ਦੀ ਇਹ ਗਲਤੀ ਹੈ ਬਿਲਕੁਲ ਉਹਨੂੰ ਪੂਰੀ ਸਜ਼ਾ ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦਾ ਕੋਈ ਹਾਸੇ ਨਾ ਆਉਣ ਹਰ ਰੋਜ਼ ਸਾਡੇ ਰੋਡ ਤੇ ਹਾਸੇ ਹੁੰਦੇ ਆ ਬੜੇ ਦੁੱਖ ਦੀ ਗੱਲ ਹੈ ਇੱਕ ਨ ਰਾਤ ਨੂੰ ਟੈਲੀਫੋਨ ਆਇਆ ਸੀ ਕਿ 8 ਵਜੇ ਸ਼ਾਮ ਇੱਕ ਮਦੂਵੀ ਐਕਸੀਡੈਂਟ ਹੋ ਗਿਆ ਜਦੋਂ ਮੌਕੇ ਤੇ ਜਾ ਕੇ ਦੇਖਿਆ ਇੱਕ ਟਰੱਕ ਤੇ ਇੱਕ ਜਿੰਦ ਮਰੂਤੀ ਕਾਰ ਦੇ ਵਿੱਚ ਐਕਸੀਡੈਂਟ ਹੋ ਗਿਆ ਟਰੱਕ ਵਾਲੇ ਦੀ ਲਾਪਰਬਾਈ ਨਾਲ ਤੇ ਜਿਸ ਵਿੱਚ ਆਪਣੇ ਨਰਿੰਦਰ ਸਿੰਘ ਦੀ ਲਰਿੰਦਰ ਸਿੰਘ ਸਾਨੂੰ ਕਾਵਲ ਸਿੰਘ ਵਾਸੀ ਖਰਾਲਗੜ ਦੀ ਮੌਤ ਹੋ ਗਈ ਬਿਕਰਮ ਸਿੰਘ ਤੇ ਦਰਸ਼ਨ ਸਿੰਘ ਜਿਹੜਾ ਆਪਣੇ ਵਿੱਚ ਫਟੜੋ ਗਿਆ ਜਿਹੜੇ ਹਸਪਤਾਲ ਵਿੱਚ ਦਾਖਲਿਆ ਤੇ ਪਰਚਾ ਦੇ ਕੇ ਕਾਰਵਾਈ ਕਰ ਰਹੇ ਆ